ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦਰਸ਼ਕੋ, ਇਸ ਟਾਈਮ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਆਂ ਤੇ ਇੱਥੇ ਆਪਣੇ ਮਾਲਾ ਸਿੰਘ ਜੀ ਆ ਜੀ ਸੇਮਾ ਪਿੰਡ ਤੋਂ, ਜਿਹੜੇ ਹੁਣ ਅੱਜ ਕੱਲ੍ਹ USA 'ਚ ਰਹਿੰਦੇ ਹੈਗੇ, OC card ਤੇ ਸਪੈਸ਼ਲ ਆਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਜਦੋਂ। ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਅੰਕਲ ਜੀ, ਪਹਿਲੀ ਵਾਰ ਆ ਰਹੇ ਹੋ?
ਹਾਂ ਜੀ, ਪਹਿਲੀ ਵਾਰ ਆ ਰਹੇ ਬਹੁਤ ਉਤਸ਼ਾਹ ਜੀ।
ਤੇ ਕਿੰਨਾ ਕੁ ਉਤਸ਼ਾਹ ਜੀ ਤੁਹਾਨੂੰ?
ਤਾਂ ਮੈਂ ਕਈ ਸੱਜਣਾਂ ਤੋਂ ਪੁੱਛਿਆ ਸੀਗਾ। ਹਾਂਜੀ। ਕਹਿੰਦੇ ਵੀ ਜਦੋਂ ਤੁਸੀਂ ਇੱਥੇ ਇੰਡੀਆ ਆਏ ਤਾਂ ਉਦੋਂ ਦਰਸ਼ਨ ਜ਼ਰੂਰ ਕਰਕੇ ਜਾਇਓ।
ਠੀਕ ਹੈ ਜੀ। ਤੇ OC card ਵਗੈਰਾ ਲੈ ਤੇ ਆਏ ਹੋ ਤੁਸੀਂ?
ਹਾਂਜੀ, OC card ਤੇ ਮੈਂ ਆਇਆਗਾ।
ਹਾਂਜੀ।
ਇੱਥੋਂ ਆਏ ਸੀਗੇ, ਆਉਣ ਸਾਰ ਸਾਨੂੰ ਇਹਨਾਂ ਨੇ ਲਾਂਘਾ ਦੇਤਾ।
ਹਾਂਜੀ।
ਹੁਣ ਲਾਂਘਾ ਦੇਣ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ ਪਾਕਿਸਤਾਨ ਸਾਈਡ ਤੇ।
ਠੀਕ ਹੈ ਜੀ।
ਪਾਕਿਸਤਾਨ ਤੇ ਫਿਰ ਉੱਥੇ ਬਾਬਾ ਜੀ ਦੇ ਦਰਸ਼ਨ ਕਰਾਂਗੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਆ ਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਹੋ ਜਿਹਾ ਸਾਨੂੰ ਲੱਗਿਆ। ਸਾਡੀ ਤਮੰਨਾ ਸੀਗੀ ਪਹਿਲੇ ਦਿਨ ਤੋਂ ਹੀ।
ਠੀਕ ਹੈ ਜੀ।
ਵੀ ਜਦੋਂ ਜੀ ਇੰਡੀਆ ਜਾਈਏ, ਹਾਂਜੀ, ਤਾਂ ਉੱਥੇ ਬਾਬੇ ਦੇ ਦਰਸ਼ਨ ਕਰਕੇ।
ਬਹੁਤ ਵਧੀਆ ਗੱਲ। ਚਲੋ, ਲੱਗਿਆ ਤੁਹਾਨੂੰ ਉੱਥੇ ਜਾ ਕੇ?
ਉੱਥੇ ਜਾ ਕੇ ਅਸੀਂ, ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਅਸੀਂ ਮਿਤੀ 16, ਹਾਂ, ਮਾਰਚ 2024 ਨੂੰ ਉੱਥੇ ਅਸੀਂ ਪਾਕਿਸਤਾਨ ਦੇ ਵਿੱਚ ਐਂਟਰ ਹੋਏ ਹੈਗੇ।
ਹਾਂਜੀ, ਹਾਂਜੀ।
ਐਂਟਰ ਹੋਣ ਤੋਂ ਪਹਿਲਾਂ ਸਾਡੀਆਂ, ਮਤਲਬ ਕਿ ਪਹਿਲਾਂ ਇੰਡੀਅਨ ਇਮੀਗ੍ਰੇਸ਼ਨ ਨੇ ਸਾਡੀ ਇਮੀਗ੍ਰੇਸ਼ਨ ਕੀਤੀ। ਹਾਂਜੀ। ਇਸ ਤੋਂ ਬਾਅਦ ਅਸੀਂ ਕਾਰਟ, ਜਿਹੜੀ ਇਲੈਕਟ੍ਰਿਕ ਕਾਰਟ ਹੁੰਦੀ ਹੈ, ਹਾਂਜੀ, ਉਹਦੇ ਰਾਹੀਂ ਸਾਨੂੰ ਇਹ ਪਾਕਿਸਤਾਨ ਦੀ ਜਿੱਥੇ ਚੈੱਕ ਪੋਸਟ ਹੈ, ਉੱਥੇ, ਹਾਂਜੀ, ਉਹਨਾਂ ਨੇ ਛੱਡਿਆ।
ਹਾਂਜੀ।
ਉੱਥੇ ਛੱਡਣ ਤੋਂ ਬਾਅਦ ਸਾਨੂੰ ਜੋ ਉਹਨਾਂ ਨੇ ਸਾਡਾ ਸਾਰਾ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਸਾਨੂੰ ਬੱਸ ਰਾਹੀਂ ਬਿਠਾ ਕੇ, ਹਾਂਜੀ, ਸਾਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਆ, ਜਿਹੜੇ ਦਰਬਾਰ ਸਾਹਿਬ, ਹਾਂਜੀ, ਪਾਕਿਸਤਾਨ ਦੇ ਵਿੱਚ, ਹਾਂਜੀ, ਉੱਥੇ ਉਹ ਸਾਨੂੰ ਲੈ ਗਏ।
ਹਾਂਜੀ।
ਤੇ ਉਹ
ਇੱਕ ਇਹ ਪੁੱਛਣਾ ਚਾਹੁੰਦੇ ਆ ਜੀ, ਜਿਹੜਾ ਤੁਹਾਡਾ ਪਾਸਪੋਰਟ ਚੈੱਕ ਕੀਤਾ, ਕਿੰਨੇ ਥਾਈਂ ਚੈੱਕ ਕੀਤਾ ਤੇ ਉਹਦੇ ਵਾਸਤੇ ਜਿਹੜਾ ਤੁਸੀਂ ਇੱਕ ਨਾਲ ਕਾਗਜ਼ ਪੱਤਰ ਕੀ ਲੈ ਕੇ ਆਏ ਹੋ?
ਇਹ ਚੈੱਕ ਤਾਂ ਸਾਡਾ ਜਿਹੜਾ ਇਮੀਗ੍ਰੇਸ਼ਨ ਵਾਲਿਆਂ ਨੇ ਤਾਂ ਦੋ ਥਾਈਂ ਚੈੱਕ ਕੀਤਾ। ਵੈਸੇ ਉਹ ਦੇਖ ਲੈਂਦੇ ਸੀਗੇ, ਕਿਉਂਕਿ ਜਦੋਂ ਸਾਨੂੰ ਅਗਲੇ ਦੌਰ 'ਚ ਕਰਦੇ ਦਾਖਲ, ਜਿਵੇਂ ਅਸੀਂ ਮਤਲਬ ਕਿ ਇੱਕ ਥਾਂ ਤੋਂ ਦੂਜੀ ਥਾਂ ਬਦਲਦੇ ਸੀਗੇ।
ਹਾਂਜੀ।
ਕਿਉਂਕਿ ਸਾਨੂੰ ਕਦੇ ਬੱਸ ਰਾਹੀਂ, ਕਦੇ ਕਾਰਟ ਰਾਹੀਂ, ਹਾਂਜੀ, ਇਲੈਕਟ੍ਰਿਕ ਕਾਰਟ ਸੀਗੀਆਂ ਉਹ, ਹਾਂਜੀ, ਇਹ ਨਹੀਂ ਸੀਗੀਆਂ, ਤੇ ਉਹਦੇ ਰਾਹੀਂ ਸਾਨੂੰ ਲੈ ਕੇ ਜਾਂਦੇ ਸੀਗੇ।
ਹਾਂਜੀ।
ਤੇ ਉਦੋਂ ਉਹ ਚੈੱਕ ਕਰ ਲੈਂਦੇ ਸੀਗੇ ਵੀ ਹਾਂ ਵੀ ਬੰਦੇ ਇਹ ਪਹੁੰਚ ਗਏ, ਠੀਕ ਹੈ।
ਹਾਂਜੀ।
ਇਸ ਤਰ੍ਹਾਂ ਜਦੋਂ ਸਾਨੂੰ ਅਸੀਂ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਹੋਏ ਹੈਗੇ ਦਾਖਲ।
ਹਾਂਜੀ।
ਪਹਿਲਾਂ
ਤੇ ਇਹ ਇੱਕ ਇਹ ਦੱਸ ਦਿਓ ਦਰਸ਼ਕਾਂ ਨੂੰ ਕਿ ਤੁਹਾਡੇ ਪਾਸਪੋਰਟ ਤੇ ਜਾਂ OC card ਤੇ ਕੋਈ ਵੀਜ਼ਾ ਨਹੀਂ ਲੱਗਿਆ?
ਨਹੀਂ, ਸਾਡੇ ਪਾਸਪੋਰਟ ਤੇ ਵੀਜ਼ਾ ਤਾਂ ਮੇਰਾ, ਮੈਂ ਕਿਉਂਕਿ ਮੈਂ USA, ਹਾਂਜੀ, ਦਾ ਮੇਰਾ ਵੀਜ਼ਾ ਲੱਗਿਆ, ਮੈਂ USA citizen ਹੈਗਾ। ਵੀਜ਼ਾ ਮੇਰੇ ਕੋਲੇ ਇੰਡੀਆ ਦਾ OC card ਹੈਗਾ। ਇਸ ਕਰਕੇ ਜਿਹੜਾ ਉਹ ਮਤਲਬ ਕਿ ਕਿਸੇ ਦੇ ਵੀ ਪਾਸਪੋਰਟ ਤੇ ਕੋਈ ਮੋਹਰ ਨਹੀਂ ਲਾਉਂਦੇ।
ਹਾਂਜੀ।
ਤੁਹਾਡਾ, ਹਾਂ, ਇਹ ਜਿਵੇਂ ਕੋਈ ਭਾਵੇਂ ਇੰਡੀਅਨ ਆ ਤੇ ਭਾਵੇਂ ਕੋਈ ਹੋਰ ਹੈ, ਹਾਂਜੀ, ਕਿਸੇ ਦੇ ਪਾਸਪੋਰਟ ਤੇ ਕੋਈ ਮੋਹਰ ਨਹੀਂ ਲਾਉਂਦੇ।
ਹਾਂ, ਲੋਕ ਐਵੇਂ ਡਰ ਰਹੇ ਹੈਗੇ।
ਹਾਂ, ਲੋਕ ਐਵੇਂ ਡਰ ਰਹੇ ਆ, ਕੋਈ ਗੱਲ ਨਹੀਂ ਹੈ ਜੀ।
ਇੱਕ ਮੈਂ ਹੋਰ ਦੇਖਿਆ ਜੀ, ਹਾਂ, ਮਹਾਰਾਸ਼ਟਰ, ਬੰਗਾਲ, UP, ਉਹ ਲੋਕ ਬਹੁਤ ਆਉਂਦੇ ਆ, ਪੰਜਾਬੀ ਫੇਰ ਵੀ ਘੱਟ ਜਾਂਦੇ ਨੇ। ਪੰਜਾਬ ਦੇ ਵਿੱਚ ਆ, ਉਹਨਾਂ ਨੂੰ ਵੱਧ ਤੋਂ ਵੱਧ ਤੁਸੀਂ ਉਤਸ਼ਾਹ ਵੀ ਕਰੋ ਇਸ ਗੱਲ ਨੂੰ ਲੈ ਕੇ।
ਬਿਲਕੁਲ, ਹਾਂ, ਇਹ ਕਹਿੰਦੇ ਆ ਵੀ ਕਿਉਂਕਿ ਜਿਹੜੇ ਬਾਬੇ ਨਾਨਕ, ਜਿਹੜੇ ਸਾਡੇ ਪੀਰ ਜਾਂ ਆਪਾਂ ਕਹਿ ਦਈਏ ਗੁਰੂ, ਹਾਂਜੀ, ਸਾਡੇ ਸਿੱਖ ਕੌਮ ਦੇ ਜਿਹੜੇ ਬਾਨੀ ਹੈਗੇ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਹਾਂਜੀ। ਉੱਥੇ ਉਹਨਾਂ ਦੇ ਬਾਗ ਵੀ ਹੈ। ਹਾਂਜੀ। ਤੇ ਉਹਨਾਂ ਦੇ ਨਾਂ ਤੇ ਦਰਬਾਰ ਸਾਹਿਬ ਵੀ ਬਣਿਆ ਹੋਇਆ ਹੈ। ਹਾਂਜੀ। ਤੇ ਇਹ ਸਿੱਖ ਜਿਹੜਾ ਜਾਂਦਾ ਹੈ, ਉਹ ਚੰਗੇ ਭਾਗਾਂ ਵਾਲਾ ਹੈਗਾ ਵੀ ਜਿਹਨੂੰ ਉਹਦੇ ਦਰਸ਼ਨ ਦੀਦਾਰੇ ਕਰਨ ਦਾ, ਹਾਂਜੀ, ਮਾਣ ਪ੍ਰਾਪਤ ਹੁੰਦਾ ਹੈ। ਤੇ ਗੁਰੂ ਦੀ ਮਿਹਰ ਹੋਈ ਹੈ, ਮੈਂ ਵਾਹਿਗੁਰੂ ਪਾਸੋਂ, ਹਾਂਜੀ, ਅਰਦਾਸ ਕਰਦਾ ਕਿ ਸਭ ਤੇ ਇਸ ਤਰ੍ਹਾਂ ਦੀ ਮਿਹਰ ਹੋਵੇ। ਹਾਂਜੀ। ਤੇ ਖੁਸ਼ੀਆਂ ਖੁਸ਼ੀਆਂ ਲੋਕ ਉੱਥੋਂ ਝੋਲੀਆਂ ਭਰ ਕੇ ਪੂਰੀਆਂ ਕਰਨ।
ਤੇ ਕਿੰਨੀ ਕੁ ਖੁਸ਼ੀ ਮਿਲੀ ਜਦੋਂ ਕਿੰਨੀ ਖੁਸ਼ੀ ਮਿਲੀ ਜਦੋਂ ਤੁਸੀਂ ਪਾਕਿਸਤਾਨ ਦੇ ਵਿੱਚ ਐਂਟਰ ਹੋਏ ਤੇ ਤੁਹਾਨੂੰ ਜਦੋਂ ਲਾਈਨ ਹੀ ਕ੍ਰਾਸ ਕਰ ਲਈ ਤੇ ਕਿੰਨਾ ਕੁ ਮਤਲਬ ਕਿ ਆਪਦੇ ਆਪ ਨੂੰ ਫੀਲ ਤਾਂ ਹੁੰਦਾ ਹੀ ਹੈ ਜੀ ਇਹ ਚੀਜ਼?
ਮੈਂ ਆਖਿਆ ਜੀ, ਸਾਨੂੰ ਤਾਂ ਸਾਡੇ ਜਿਵੇਂ ਸਾਡਾ ਮਤਲਬ ਕਿ ਇੰਨਾ ਖੁਸ਼ੀ ਹੋਈ ਵੀ ਸਾਡਾ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ।
ਅੱਛਾ ਜੀ।
ਤੇ ਉੱਥੇ ਸਾਨੂੰ ਉਹਨਾਂ ਨੇ ਵੀ ਸਾਨੂੰ ਵਧੀਆ ਮਾਣ ਸਤਿਕਾਰ ਦਿੱਤਾ।
ਹਾਂਜੀ, ਠੀਕ ਹੈ।
ਤੇ ਵਧੀਆ ਮਿਲਦੇ ਰਹੇ ਸਾਡੇ ਨਾਲ, ਮਤਲਬ ਕਿ ਉੱਥੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ, ਹਾਂਜੀ, ਲੋਕਾਂ ਨੇ ਸਾਡੇ ਨਾਲ ਉੱਥੋਂ ਦੇ ਹੀ ਜਿਹੜੇ, ਹਾਂਜੀ, ਆਏ ਸੀ ਦਰਸ਼ਕ, ਹਾਂਜੀ, ਉਹਨਾਂ ਨੇ ਸਾਡੇ ਨਾਲ ਫੋਟੋਆਂ ਵੀ ਖਿਚਾਈਆਂ। ਹਾਂਜੀ। ਤੇ ਬਹੁਤ
ਬਸ ਇੱਕ ਕਹਿਣਾ ਚਾਹੁੰਦੇ ਆ ਕਿ ਲਾਈਨ ਦਾ ਫਰਕ ਆ, ਉੱਧਰ ਵੀ ਲੋਕ ਆਪਣੇ ਤੇ ਇੱਧਰ ਵੀ ਲੋਕ ਆਪਣੇ ਆ।
ਬਿਲਕੁਲ, ਬਿਲਕੁਲ।
ਆ ਵੀ ਦੀ ਪਿਆਰ ਬਹੁਤ ਜ਼ਿਆਦਾ ਆ।
ਪਿਆਰ ਤਾਂ ਜੀ ਚਲੋ ਇਹ ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੁਦਰਤੀ ਵੰਡੀਆਂ ਪੈ ਗਈਆਂ। ਹਾਂਜੀ। ਅਸੀਂ ਤਾਂ ਇਹਨਾਂ ਗੱਲਾਂ ਨੂੰ ਇੰਨਾ ਬਾਹਲਾ ਨਹੀਂ ਬਰੀਕੀ 'ਚ ਜਾਣਦੇ।
ਹਾਂਜੀ, ਹਾਂਜੀ।
ਤੇ ਪਰ ਇਹ ਆ ਵੀ ਦੋਨੇ ਦੇਸ਼ਾਂ ਦੇ, ਹਾਂਜੀ, ਇੱਕੋ ਜਿਹਾ ਰਹਿਣ ਸਹਿਣ, ਇੱਕੋ ਜਿਹਾ ਖਾਣ ਪੀਣ। ਹਾਂਜੀ। ਤੇ ਸਾਨੂੰ ਬਹੁਤ ਵਧੀਆ ਲੱਗਿਆ ਉੱਥੇ ਜਿਹੜਾ ਅਸੀਂ ਖਾਣਾ ਖਾਧਾ। ਹਾਂਜੀ। ਤੇ ਇੱਧਰਲੇ ਖਾਣੇ ਦਾ ਤੇ ਇੰਡੀਆ ਦੇ ਖਾਣੇ ਦਾ ਤੇ ਪਾਕਿਸਤਾਨ ਦੇ ਖਾਣੇ ਦਾ ਕੋਈ ਫਰਕ ਨਹੀਂ ਸੀ, ਕਿਉਂਕਿ ਜੀ ਉਸੇ ਦਰਬਾਰ ਸਾਹਿਬ ਦੇ
ਦਰਬਾਰ ਵੀ ਮਤਲਬ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਈ?
ਕੋਈ ਦਿੱਕਤ ਨਹੀਂ ਆਈ।
ਹਾਂਜੀ।
ਤੇ ਬਹੁਤ ਵਧੀਆ ਸਾਡੀ ਯਾਤਰਾ ਰਹੀ ਹੈ।
ਹਾਂਜੀ।
ਗੁਰੂ ਮਹਾਰਾਜ ਦੇ ਅਸੀਂ ਦਰਸ਼ਨ ਉੱਥੇ ਕਰਕੇ ਆਏ ਹਾਂ।
ਹਾਂਜੀ।
ਇੰਨਾ ਆਨੰਦ ਪ੍ਰਾਪਤ ਹੋਇਆ, ਹਾਂਜੀ, ਵੀ ਜ਼ਿੰਦਗੀ 'ਚ ਕਦੇ ਵੀ ਨਹੀਂ ਹੋਣਾ।
ਹੋਣਾ ਨਹੀਂ ਜੀ।
ਹੋਇਆ ਵੀ ਨਹੀਂ ਤੇ ਸ਼ਾਇਦ ਇਹ ਬਾਬੇ ਦੀ ਮਿਹਰ ਹੈ, ਇਹ ਕਰਾ ਸਕਦੇ ਆ।
ਹੋਣਾ ਵੀ ਨਹੀਂ।
ਹਾਂ। ਕਿਉਂਕਿ ਜਦੋਂ ਉਹਨਾਂ ਨੇ ਚਾਹਿਆ ਫਿਰ
ਸਹੀ, ਸਹੀ ਹੈ। ਕਿ ਇਹ ਆ ਜੀ, ਮਤਲਬ ਕਿ ਜ਼ਿੰਦਗੀ 'ਚ ਬਾਬੇ ਨਾਨਕ ਦੀ ਧਰਤੀ ਜਾ ਆਈਏ, ਹਾਂ, ਏਦੂੰ ਵੱਡੀ ਹੋਰ ਖੁਸ਼ੀ ਵੀ ਕੀ ਹੋ ਸਕਦੀ?
ਮੈਂ ਆਖਿਆ ਜੀ, ਉੱਥੇ ਬੜਾ ਆਨੰਦ ਆਇਆ ਬਾਬੇ ਦੇ, ਹਾਂਜੀ, ਬਾਗ ਦੇਖ ਕੇ।
ਹਾਂਜੀ।
ਰੂਹ ਖੁਸ਼ ਹੋ ਗਈ, ਉੱਥੇ ਖਜੂਰਾਂ ਐ ਖੜੀਆਂ ਸੀ ਵੀ ਸਾਡੀ ਗੱਲਾਂ ਦੇ, ਹੈ ਜੀ।
ਸਹੀ ਗੱਲ।
ਖਜੂਰਾਂ ਦੇ ਬਾਗ।
ਹਾਂਜੀ।
ਤੇ ਮੈਂ ਕਿਹਾ, ਤੇ ਅਸੀਂ ਸਾਰਾ ਦੇਖ ਕੇ ਆਏ ਹਾਂ। ਹਾਂਜੀ। ਬਹੁਤ ਸੁੰਦਰ ਬਿਲਡਿੰਗ ਬਣੀ ਵੀ ਹੈ।
ਹਾਂਜੀ।
ਵਧੀਆ ਉੱਥੇ ਰਿਹਾਇਸ਼ੀ ਕਮਰੇ ਹੈ, ਵਧੀਆ ਸਰਾਵਾਂ ਹੈ, ਵਧੀਆ ਲੰਗਰ ਹਾਲ ਹੈ।
ਹਾਂਜੀ। ਹਾਂਜੀ।
ਟੌਪ ਮੋਸਟ ਹੈ।
ਠੀਕ ਹੈ ਜੀ।
ਹਾਂਜੀ।
ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਇੰਨਾ ਸਾਨੂੰ ਸਮਾਂ ਦਿੱਤਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।